ਬਹੁਤ ਵੱਡੀ ਖਬਰ ਹੈ ਜਿਵੇਂ ਕਿ ਰਾਜਵੀਰ ਜਵੰਦਾ ਦੀ ਮੌਤ ਦਾ ਰਾਜ ਬਿਲਕੁਲ ਖੁੱਲ ਚੁੱਕਿਆ ਹੈ। ਯਾਨੀ ਰਾਜਵੀਰ ਜਵੰਦਾ ਦੇ ਡਰੈਸ ਦੇ ਵਿੱਚ ਜਿਹੜਾ ਕਾਹ ਲਿਵਾਜ ਪਾਇਆ ਹੋਇਆ ਸੀ ਬਾਈਕ ਤੇ ਬੈਠਣ ਤੋਂ ਪਹਿਲਾਂ ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ। ਜਿਹੜੀ ਵੀਡੀਓ ਸਾਡੇ ਪੰਜਾਬ ਦੇ ਅੰਦਰ ਲਗਭਗ ਕਹਿ ਸਕਦੇ ਜਿਵੇਂ 5% ਲੋਕਾਂ ਨੇ ਹੀ ਦੇਖੀ ਹੈ ਕਿਉਂਕਿ ਉਹ ਵੀਡੀਓ ਬਿਲਕੁਲ ਕੁਝ ਮਿੰਟ ਪਹਿਲਾਂ ਦੀ ਹੈ। ਇੱਕ ਬਲੌਗਿੰਗ ਦੇ ਤੌਰ ਤੇ ਰਾਜਵੀਰ ਜਵੰਦਾ ਨੇ ਬਣਾਈ ਸੀ ਔਰ ਆਪਣੇ ਦੋਸਤ ਦੇ ਨਾਲ ਜਦੋਂ ਉਹ ਡਰੈਸ ਪਾ ਕੇ ਬਹਿੰਦਾ ਇੱਕ ਗੱਡੀ ਦੇ ਵਿੱਚ ਤਾਂ ਭਾਈ ਰਾਜਵੀਰ ਜਵੰਦਾ ਨੂੰ ਇਹ ਨਹੀਂ ਪਤਾ ਸੀ ਕਿ ਮੇਰੇ ਇਸ ਕਾਲੇ ਨਿਵਾਜ ਦੇ ਵਿੱਚ ਹੋਣੀ ਮੇਰੇ ਨਾਲ ਬੈਠ ਚੁੱਕੀ ਹੈ ਯਾਨੀ ਇੱਕ ਐਸਾ ਡਰਾਵਣਾ ਸੱਚ ਪਹਿਲੀ ਵਾਰ ਸਾਡੇ ਪੰਜਾਬ ਦੇ ਅੰਦਰ ਪੰਜਾਬ ਦੇ ਵਸਨੀਕਾਂ ਨੂੰ ਮੈਂ ਦਿਖਾਉਣ ਜਾ ਰਿਹਾ ਕਿਉਂਕਿ ਕਾਲੇ ਨਿਵਾਜ ਦੇ ਅੰਦਰ ਰਾਜਵੀਰ ਜਵੰਦਰੇ ਨਹੀਂ ਬਲਕਿ ਡਾਕਟਰਾਂ ਤੱਕ ਨੂੰ ਇਸ ਗੱਲ ਦੀ ਭਲਕ ਨਹੀਂ ਲੱਗੀ ਕਿ ਰਾਜਵੀਰ ਜਵੰਦਰੇ ਦੀ ਮੌਤ ਉਸੇ ਗੱਲ ਦੇ ਕਾਰਨ ਹੋਈ ਸੀ ਕਹਿੰਦੇ ਜੀ ਐਕਸੀਡੈਂਟ ਹੋ ਗਿਆ ਪਰ ਐਕਸੀਡੈਂਟ ਦੇ ਨਾਲ-ਨਾਲ ਉਹਦੇ ਸੂਟ ਦੇ ਅੰਦਰ ਜਿਹੜਾ ਵਾਹਟ ਤੋਂ ਬੈਠਣ ਤੋਂ ਪਹਿਲਾਂ ਪਾਇਆ ਸੀ ਉਹਦੇ ਅੰਦਰ ਐਸਾ ਕੀ ਸੀਗਾ ਜਿਹਦੇ ਕਾਰਨ ਰਾਜਵੀਰ ਜਵੰਦਰੇ ਦੀ ਮੌਤ ਹੋਈ ਹੈ ਜੇਕਰ ਉਹ ਛੂਟ ਨਾ ਪਾਇਆ ਹੁੰਦਾ ਤਾਂ ਉਹ ਚੀਜ਼ ਵੀ ਨਾਲ ਨਾ ਹੁੰਦੀ ਤਾਂ ਉਸ ਤੋਂ ਬਾਅਦ ਚਾਹ ਦੇ ਹੁਬਤ ਜਾਂਦਾ ਕਿਉਂਕਿ ਜਦੋਂ ਤੁਸੀਂ ਵੀ ਸੋਵੋਗੇ ਤਾਂ ਇਹਦੇ ਹੋ ਛੁੱਟ ਜਾਣਗੇ ਬਹੁਤ ਸਾਰੀਆਂ ਖਬਰਾਂ ਪੰਜਾਬ ਦੇ ਅੰਦਰ ਚੱਲ ਚੁੱਕੀਆਂ ਨੇ ਰਾਜਵੀਰ ਜਵੰਦਾ ਸਾਡੇ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਸਾਡੀ ਇੰਡਸਟਰੀ ਨੂੰ ਸੱਭਿਆਚਾਰਕ ਨੂੰ ਯਾਨੀ ਅਲਵਿਦਾ ਸਦਾ ਲਈ ਤਾਂ ਕਹਿ ਗਏ ਵੀ ਪਰ ਇੱਕ ਆਪਣੇ ਪਿੱਛੇ ਇੱਕ ਬਹੁਤ ਵੱਡਾ ਮੈਸੇਜ ਔਰ ਜਿਹੜਾ ਹੋ ਸ਼ੂਟ ਪਾਇਆ ਸੀ ਉਹਦੀ ਪੂਰ ਜਾਣ ਤੋਂ ਬਾਅਦ ਖੁੱਲਦੀ ਹੈ ਜੇਕਰ ਮੈਂ ਕਹਿੰਦਾ ਵੀ ਪਹਿਲਾਂ ਖੁੱਲਦੀ ਦਾ ਇਹ ਐਕਸ਼ਨ ਬਹੁਤ ਵੱਡੇ ਪੱਧਰ ਦੇ ਉੱਤੇ ਹੁੰਦਾ ਕਿਉਂਕਿ ਉਹ ਸੂਟ ਦੇ ਵਿੱਚ ਬਹੁਤ ਵੱਡਾ ਮਾਮਲਾ ਛੁਪਿਆ ਹੋਇਆ ਸੀ ਐਸੇ ਕਰਕੇ ਮੈਂ ਕਿਹਾ ਕਿ ਭਾਈ ਉਹ ਸੂਟ ਦੇ ਅੰਦਰ ਕਾਲੇ ਨਿਵਾਜ ਦੇ ਵਿੱਚ ਹੋਣੀ ਬੈਠੀ ਸੀ ਤੇ ਰਾਜਵੀਰ ਜਵੰਦਾ ਨੂੰ ਲੈ ਕੇ ਚਲੀ ਗਈ ਹੈ ਕਿਉਂਕਿ ਜਦੋਂ ਦਾ ਐਕਸੀਡੈਂਟ ਹੁੰਦਾ ਕਿਸੇ ਵੀ ਬੰਦੇ ਨੂੰ ਕਿਸੇ ਵੀ ਬੰਦੇ ਨੂੰ ਭੜਕ ਤੱਕ ਨਹੀਂ ਲੱਗਦੀ ਕਿ ਰਾਜਵੀਰ ਜਵੰਦਾ ਐਕਸੀਡੈਂਟ ਦੇ ਨਾਲ ਮਰੇ ਨੇ ਜਾ ਉਹਦੀ ਰੀੜ ਦੀ ਹੱਡੀ ਉਹਦੇ ਦਿਮਾਗ ਤੇ ਸੱਟ ਕਿਸ ਕਾਰਨ ਵੱਜੀ ਹੈ ਅੱਜ ਤੁਹਾਨੂੰ ਪੂਰਾ ਸੱਚ ਮੈਂ ਦਿਖਾਉਣ ਜਾ ਰਿਹਾ ਔਰ ਉਸ ਤੋਂ ਬਾਅਦ ਇੱਕ ਐਸੀ ਵੀਡੀਓ ਜਿਨ੍ਹਾਂ ਲੋਕਾਂ ਤੇ ਐਕਸ਼ਨ ਹੋਣਾ ਪਾਇਆ ਕਿਉਂਕਿ ਰਾਜਵੀਰ ਜਵੰਦਾ ਇੱਕ ਬਾਈਕ ਖਰੀਦੀ ਨੇ ਪਰ ਉਸ ਤੋਂ ਬਾਅਦ ਉਹ ਆਪਣਾ ਸੈਲੀਬ੍ਰੇਟ ਵੀ ਕਰਦੇ ਯਾਨੀ ਕੇਕ ਵੀ ਕੱਟਦੇ ਉਹਦਾ ਵੀ ਉਹਨਾਂ ਨੇ ਇੱਕ ਬਲੌਗ ਦਾ ਸੀਨ ਪਾ ਦਿੱਤਾ ਸੀ ਪਰ ਆਹ ਸੀਨ ਸ਼ਾਇਦ ਹੀ ਸਾਡੇ ਪੰਜਾਬ ਦੇ ਲੋਕਾਂ ਨੇ ਵੇਖਿਆ ਹੋਵੇ ਕਿਉਂਕਿ ਕੁਛ ਹੀ ਟਾਈਮ ਪਹਿਲਾਂ ਰਾਜਵੀਰ ਜਵੰਦਾ ਦੇ ਨਾਲ ਉਹਦਾ ਦੋਸਤ ਹੈ ਕਾਲਾ ਲਿਵਾਜ ਪਾਇਆ ਹੋਇਆ ਪਰ ਉਹਨੂੰ ਭੜਕ ਨਹੀਂ ਕਿ ਮੇਰੇ ਸੂਟ ਦੇ ਅੰਦਰ ਮਾਂ ਬੈਠੀ ਹੈ ਤਾਂ ਦੇਖੋ ਜਿਆਰਾ ਤੁਹਾਡੇ ਨਾਲ ਉਸ ਤੋਂ ਬਾਅਦ ਮੈਂ ਤੁਹਾਨੂੰ ਇਹ ਇੱਕ ਵੀਡੀਓ ਦਿਖਾਉਣ ਜਾ ਰਿਹਾ ਹਾਂ ਬਲਕਿ ਅੱਜ ਕਿਉਂਕਿ ਰਾਜਵੀਰ ਜਵੰਦਾ ਦਾ ਕੁਛ ਹੀ ਪਹਿਲਾਂ ਦਾ ਇਹ ਦ੍ਰਿਸ਼ ਹੈ ਇਹ ਵੀਡੀਓ ਹੈ ਕਿਉਂਕਿ ਬਲੌਗਿੰਗ ਕਰਦਾ ਸੀ ਤਾਂ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਕੈਸੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ ਦੇਖੋ ਗੁੱਡ ਮਾਰਨਿੰਗ ਕੀ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਲਓ ਜੀ ਅੱਜ ਅਸੀਂ ਆ ਲਿਆ ਘੁੰਮਣ ਫਿਰਨ ਵਾਸਤੇ ਸਵੇਰੇ ਸਵੇਰੇ ਕਿੰਨਾ ਟਾਈਮ ਹੋਇਆ 6:00 ਤੋਂ 6:00 ਦਾ ਟਾਈਮ ਹੈਗਾ ਤੇ ਗੱਡੀ ਦੇ ਵਿੱਚ ਜਾ ਰਹੇ ਆ ਤਿੰਨੇ ਸੱਜਣਾ ਪਿੱਛੇ ਇੱਕ ਪਿਆਰਾ ਬੈਠਾ ਲਾਈਟ ਚ ਗਾਲਾ ਵੀ ਇੱਥੇ ਲਾਈਟ ਚ ਗਾ ਹਾਂ ਲੈ ਇਧਰ ਚਿਹਰਾ ਦਿਖਾ ਇੰਨਾ ਸੋਹਣਾ ਸਰਖਾ ਜਵਾਨ ਤੂੰ ਹਵਾ ਨਾਲ ਦੇਖੂ ਵੀ ਹਵਾ ਨਾਲ ਆ ਵਕ ਅਸਲ 'ਚ ਸਾਡੀ ਗੱਡੀ ਦਾ ਪਿਛਲਾ ਸੱਜੇ ਪਾਸੇ ਵਾਲਾ ਜਿਹੜਾ ਟਾਇਰ ਹੈ ਉਹਦੇ 'ਚ ਥੋੜੀ ਜਿਹੀ ਹਵਾ ਘਟ ਗਈ ਉਹ ਹਵਾ ਭਰਾਉਣ ਦੇ ਚੱਕਰ ਤੁਸੀਂ ਤਿੰਨ ਚਾਰ ਪਿੱਛੇ ਵੀ ਦੇਖ ਆਏ ਆ ਹਵਾਲੇ ਉਹ ਨਿਕਲ ਕੇ ਉਹਨਾਂ ਤੇ ਲਿਖਿਆ ਸੀ ਮੁਕਤਾਵਾ ਮੇਰਾ ਕੰਨ ਮੁਕਤਾਵਾ ਨਹੀਂ ਕੋਈ ਨਹੀਂ ਜਾਈ ਦੀ ਇਸ ਕਰਕੇ ਅਸੀਂ ਕੋਈ ਪੈਸੇ ਵਾਲਾ ਦੇਖ ਰਹੇ ਆ ਪਰ ਇੰਨੀ ਸਰਸ ਵੇਰੇ ਕੋਈ ਰੋਕਿਆ ਨਹੀਂ ਮੇਰੇ ਤਾਂ ਆਪਣਾ ਕੋਈ ਪੰਪ ਹੈਗਾ ਉਸਦਾ ਜਿੰਦਾਬਾਦ ਉਹ ਪੰਪ ਨਹੀਂ ਕਰਦਾ ਇਹ ਵਾਕੀ ਦੇਖਦੇ ਆ ਜੇ ਮਰ ਗਿਆ ਤਾਂ ਫਿਰ ਆਜੋ ਤਾਂ ਸੁਣ ਲਿਆ ਪੰਜਾਬ ਵਾਲੇ ਜਿਵੇਂ ਕਿ ਰਾਜਵੀਰ ਜਵੰਦਾ ਆਪਣੇ ਦੋਸਤਾਂ ਦੇ ਨਾਲ ਬੜਾ ਗੱਡੀ ਦੇ ਵਿੱਚ ਮगन ਸੀ ਬੜੀਆਂ ਯਾਨੀ ਕਿ ਕਾਮੇਡੀ ਜਿਹੇ ਗੱਲਾਂ ਕਰ ਰਹੇ ਸੀ ਬੜਾ ਸੋਹਣਾ ਲੱਗ ਰਿਹਾ ਸੀ ਪਰ ਦੇਖੋ ਦ੍ਰਿਸ਼ ਫਿਰ ਕਿਵੇਂ ਬਦਲਦਾ ਥੋੜੇ ਜਿਹਾ ਟਾਈਮ ਦੇ ਬਾਅਦ ਇਹੀ ਰਾਜਵੀਰ ਜਵੰਦਾ ਆਪਣੀ ਬੈਗ ਤੇ ਬੈੰਦੇ ਨੇ ਉਹ ਡਰਾਈਵਿੰਗ ਕਰਦੇ ਨੇ ਜਾਨੀ ਪਹਾੜੀ ਇਲਾਕੇ ਦੇ ਵਿੱਚ ਲੈ ਲੋ ਚਾਹੇ ਕਿਸੇ ਵੀ ਇਲਾਕੇ ਦੇ ਵਿੱਚ ਉਹਨੂੰ ਕੋਈ ਭਲਕ ਨਹੀਂ ਸੀ ਕਿ ਮੇਰੀ ਮੌਤ ਅੱਜ ਤੈਅ ਕਿਉਂਕਿ ਉਹਦੇ ਸੂਟ ਦੇ ਅੰਦਰ ਜਿਹੜੀ ਗੱਲ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਦੱਸੀ ਹੈ ਉਹਦੇ ਸੂਟ ਦੇ ਅੰਦਰ ਹੋਣੀ ਬੈਠੀ ਸੀ ਉਹਦੀ ਹੱਡੀ ਕਿਉਂ ਟੁੱਟੀ ਹੈ ਮਾਰਕਾ ਕਿਉਂ ਟੁੱਟਿਆ ਹੈ ਸੱਤ ਕਿਵੇਂ ਲੱਗੀ ਹੈ ਦਿਮਾਗ ਤੱਕ ਕਿਵੇਂ ਚਲੀ ਗਈ ਹੈ ਹੁਣ ਸਭ ਤੋਂ ਵੱਡੀ ਖਬਰ ਤੇ ਹਨ ਗੱਲ ਜਿਹੜੀ ਤੁਹਾਡੇ ਸਾਹਮਣੇ ਧਰੂੰਗਾ ਤੁਹਾਡੇ ਵੀ ਪੈਰਾਂ ਥੱਲੇ ਜ਼ਮੀਨ ਖਿਸਕ ਤੇ ਜਾਣੀ ਹੈ ਕਿ ਹੋ ਕਿਵੇਂ ਗਿਆ ਐਦਾਂ ਹੋ ਕਿਵੇਂ ਸਕਦਾ ਕਿਉਂਕਿ ਯਕੀਨ ਕਰਨਾ ਮੁਸ਼ਕਲ ਹੈ ਪਰ ਯਕੀਨ ਕਰਨਾ ਪੈਣਾ ਹੁਣ ਤਾਂ ਸੱਚ ਹੈ ਦੇਖੋ ਵੀ ਸਭ ਤੋਂ ਪਹਿਲਾ ਸਵਾਲ ਰਾਜਵੀਰ ਜਵੰਦਾ ਬਾਈਕ ਤੇ ਬੈੰਦੇ ਨੇ ਉਹਦੇ ਜਿਹੜਾ ਸੂਟ ਪਾਇਆ ਹੋਇਆ ਸੀ ਇੱਕ ਆਮ ਮੋਟਰਸਾਈਕਲ ਦੀ ਕੀਮਤ ਦਾ ਯਾਨੀ ਰਾਜਵੀਰ ਜਵੰਦਾ ਦੇ ਇੱਕ ਸੂਟ ਪਾਇਆ ਹੋਇਆ ਸੀ ਜਿਹਦੇ ਵਿੱਚ ਰੀਡ ਦੀ ਹੱਡੀ ਔਰ ਦੂਜੇ ਪਾਸੇ ਹੈਲਮਟ ਸੀ ਜਿਹੜਾ ਔਰ ਦਸਤਾਨੇ ਉਹ ਵੀ ਐਸੇ ਦਸਤਾਨੇ ਤੁਹਾਡਾ ਹੱਥ ਵੀ ਨਹੀਂ ਟੁੱਟ ਸਕਦਾ ਜੇਕਰ ਤੁਹਾਡੇ ਸੱਟ ਲੱਗਦੀ ਡਿੱਟ ਕੇ ਕੂਣੀਆਂ ਤੱਕ ਗੋਡਿਆਂ ਤੱਕ ਪੂਰਾ ਪ੍ਰੋਟੈਕਸ਼ਨ ਦੇ ਵਿੱਚ ਪੂਰਾ ਯਾਨੀ ਆਪਦੀ ਸਿਕਿਉਰਿਟੀ ਦੇ ਵਿੱਚ ਸੀ ਇੱਕ ਤਰ੍ਹਾਂ ਦਾ ਰਾਜਵੀਰ ਜਵੰਦਾ ਉਹ ਸੂਟ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਿਹਾ ਸੀ ਪਰ ਉਸ ਨੂੰ ਇਹ ਪਲਕ ਨਹੀਂ ਸੀ ਕਿ ਇਹ ਹੀ ਸੂਟ ਮੇਰੀ ਜਾਨ ਲੈ ਲੂਗਾ ਹੁਣ ਸਾਰੇ ਕਹਿੰਦੇ ਨੇ ਜੀ ਰੀੜ ਦੀ ਹੱਡੀ ਐਕਸੀਡੈਂਟ ਦੇ ਨਾਲ ਟੁੱਟੀ ਐ ਕਾਦੇ ਸਿਰ ਦੇ ਵਿੱਚ ਛੱਟ ਵੱਜੀ ਐ ਮੰਨ ਲਈ ਗੱਲ ਪਰ ਇਹ ਟੁੱਟੀ ਕਿਉਂ ਐ ਦਰਸਲ ਦੇ ਵਿੱਚ ਜਿਹੜਾ ਸੂਟ ਪਾਇਆ ਸੀ ਉਹ ਸੂਟ ਐਨਾ ਖਸਿਆ ਹੋਇਆ ਸੀ ਕਿ ਰੀੜ ਦੀ ਹੱਡੀ ਜਾਂ ਦੇ ਸਿਰ ਦੇ ਵਿੱਚ ਐਨਾ ਮਹਿੰਗਾ ਹੈਲਮਟ ਲੱਗਿਆ ਹੋਵੇ ਤੁਹਾਨੂੰ ਪਤਾ ਕਿ ਹੈਲਮਟ ਦੇ ਨਾਲ ਛੱਟ ਨਹੀਂ ਲੱਗਦੀ ਤਾਂ ਫਿਰ ਐਨੇ ਮਹਿੰਗਾ ਹੋਣ ਦੇ ਬਾਵਜੂਦ ਇੱਕ ਲੱਖ ਰੁਪਏ ਤੱਕ ਦਾ ਸਮਾਨ ਪਾਇਆ ਹੋਇਆ ਸੀ ਉਹ ਸੂਟ ਦੇ ਵਿੱਚ ਐਨਾ ਹਾਰਡਪਨ ਸੀ ਕਿ ਜਦੋਂ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ ਤਾਂ ਭਾਈ ਰੀਡ ਦੀ ਹੱਡੀ ਲਾ ਲਓ ਤੇ ਪੂਰੇ ਸਰੀਰ ਨੂੰ ਹੀ ਲਾ ਲਓ ਜਦੋਂ ਉਹਦਾ ਐਕਸੀਡੈਂਟ ਹੁੰਦਾ ਕੋਈ ਵੀ ਸਰੀਰ ਨੂੰ ਜਾਨੀ ਇੱਧਰ ਉੱਧਰ ਫਿਰਨ ਡੁੱਲਣ ਦੀ ਕੋਈ ਸਪੇਸ ਨਹੀਂ ਸੀ ਕਿਉਂ ਕਿ ਰਾਜਵੀਰ ਜਵੰਦਾ ਦਾ ਸਰੀਰ ਬਿਲਕੁਲ ਇੱਕਦਮ ਕੱਸਿਆ ਹੋਇਆ ਸੀ ਇੱਕਦਮ ਕੋਈ ਵੀ ਸਪੇਸ ਨਹੀਂ ਮਿਲਿਆ ਕਿ ਸਰੀਰ ਆਏ ਹਿੱਲ ਸਕੇ ਜਾਂ ਹਿੱਲ ਸਕੇ ਇਸ ਕਰਕੇ ਰੀਡ ਦੀ ਹੱਡੀ ਯਾਨੀ ਦੋ ਤਿੰਨ ਥਾਂ ਤੋਂ ਟੁੱਟ ਗਈ ਹੈ ਉਹ ਕਿਉਂ ਟੁੱਟੀ ਐ ਕਿਉਂਕਿ ਸੂਟ ਸੀ ਜਿਹੜਾ ਉਹ ਖਸਾ ਹੋਇਆ ਸੀ ਹਾਰ ਸੀ ਇਸ ਕਰਕੇ ਉਹ ਸੂਟ ਦੇ ਵਿੱਚ ਕਾਲੇ ਨਿਵਾਜ ਦੇ ਵਿੱਚ ਹੋਣੀ ਬੈਠੀ ਸੀ ਹੈਲਮਟ ਇੰਨਾ ਮਹਿੰਗਾ ਆਮ ਹੈਲਮਟ ਦੇ ਵਿੱਚ ਨਹੀਂ ਸੱਟ ਲੱਗਦੀ ਬੰਦੇ ਦੇ ਸਿਰ ਤੇ ਤੇ ਜਿਹੜਾ ਰਾਜਵੀਰ ਜਵੰਦਾ ਕੋਲ ਮੋਟਰਸਾਈਕਲ ਸੀ ਦੇਖੋ 27 ਲੱਖ ਦਾ ਸੀ ਪਰ ਦੂਜੇ ਪਾਸੇ ਹੈਲਮਟ ਸੀ ਜਿਹੜਾ ਉਹ ਬਹੁਤ ਹੀ ਕੀਮਤ ਦੱਸੀ ਜਾ ਰਹੀ ਐ ਫੇਰ ਵੀ ਉਸ ਬੰਦੇ ਦੇ ਸਿਰ ਤੇ ਸੱਟ ਵੱਜੀ ਐ ਹੁਣ ਇਹਦੇ ਵਿੱਚ ਤੁਸੀਂ ਕੀ ਲਾਓਗੇ ਇਹ ਕਾਡਾ ਹਾਰ ਮਟੀਰੀਅਲ ਦਾ ਸੂਟ ਉਹਦਾ ਹੈਲਮਟ ਇਹਦਾ ਜ਼ਿੰਮੇਵਾਰੀ ਕਿਹਨੂੰ ਜਾਂਦੀ ਹੈ ਦਾ ਦੋਸ਼ ਕਿਹਦੇ ਉੱਤੇ ਲੱਗਦਾ ਜਿਹੜੇ ਲੋਕਾਂ ਨੇ ਬਾਈਕ ਦਿੱਤੀ ਬਾਈਕ ਦੇਣ ਵਾਲਿਆਂ ਦੇ ਉੱਤੇ ਜਾਂਦਾ ਜਿਹੜੇ ਲੋਕਾਂ ਤੋਂ ਬਾਈਕ ਖਰੀਦੀ ਉਹਦਾ ਛੂਟ ਪਾਇਆ ਗਿਆ ਉਹਨੂੰ ਸੂਟ ਦਿੱਤਾ ਗਿਆ ਤਾਂ ਉਹਨਾਂ ਲੋਕਾਂ ਦੇ ਐਕਸ਼ਨ ਹੋਣਾ ਬਣਦਾ ਕਿਉਂਕਿ ਇੱਕ ਪਾਸੇ ਪ੍ਰੋਟੈਕਸ਼ਨ ਬੰਦੇ ਦੀ ਸੇਫਟੀ ਹੈ ਪਰ ਸੇਫਟੀ ਦੇ ਨਾਂ ਤੇ ਇੱਕ ਆਮ ਹੈਲਮਟ ਤੋਂ ਵੀ ਜਾਦਾ ਯਾਨੀ ਕਿ ਨਰਮ ਚੀਜ਼ ਦੇ ਦਿੱਤੀ ਛੀਦੇ ਵਿੱਚ ਕੇ ਰਾਜਵੀਰ ਜਵੰਦਾ ਦੇ ਪਰਿਵਾਰ ਨੂੰ ਇੱਕੋ ਸੂਟ ਦੇ ਕਾਰਨ ਬਹੁਤ ਵੱਡਾ ਝਟਕਾ ਲੱਗਿਆ ਇਸ ਗੱਲ ਨੂੰ ਸੱਚ ਜਾਣੋ ਐਨੇ ਪੈਸੇ ਲਾ ਕੇ ਵੀ ਆਪਣੇ ਸੂਟ ਦੇ ਕਾਰਨ ਉਹਨੂੰ ਲੱਗਦਾ ਸੀ ਕਿ ਮੈਂ ਸੇਫ ਹਾਂ ਪਰ ਫੇਰ ਵੀ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਹੈ ਇਹਦਾ ਮਤਲਬ ਕੀ ਹੈ ਕਿਸੇ ਨੇ ਕੱਢਿਆ ਕੋਈ ਕਹਿੰਦਾ ਜੀ ਠੱਠੇ 'ਚ ਵੱਜ ਗਿਆ ਜਾਂ ਗੱਡੀ 'ਚ ਵੱਜ ਗਿਆ ਮੰਨ ਲਈ ਗੱਲ ਐਕਸੀਡੈਂਟ ਤਾਂ ਹੋ ਗਿਆ ਪਰ ਭਾਈ ਜਿਹੜਾ ਸੂਟ ਪਾਇਆ ਸੀ ਕਮ ਸੇ ਕਮ ਸਿਰ ਦਾ ਹੈਲਮਟ ਸਿਰ ਨੂੰ ਤਾਂ ਪ੍ਰੋਟੈਕਟ ਕਰਦਾ ਔਰ ਦੂਜੇ ਪਾਸੇ ਜਿਹੜੇ ਰੀਡ ਦੀ ਹੱਡੀ ਤੱਕ ਸ਼ੂਟ ਪਾਏ ਹੋਏ ਸੀ ਕਹਿੰਦੇ ਜੀ ਰੀਡ ਦੀ ਹੱਡੀ ਦੇ ਵਾਸਤੇ ਸੇਫਟੀ ਸੀ ਉਹ ਸੂਟ ਦੇ ਅੰਦਰ ਕਿ ਕੋਈ ਵੀ ਮੇਰੇ ਤੇ ਫੈਕਚਰ ਨਾ ਹੋ ਜਾ ਮੈਂ ਜੇਕਰ ਮੈਂ ਡਿੱਗਦਾ ਵੀ ਹਾਂ ਤਾਂ ਫੇਰ ਉਹ ਸੂਟ ਰਾਜਵੀਰ ਜਵੰਦਾ ਨੂੰ ਉਸੇ ਜਗ੍ਹਾ ਤੋਂ ਤੋੜਦਾ ਜਿੱਥੋਂ ਕਿ ਉਸ ਜਗ੍ਹਾ ਦੇ ਸੇਫਟੀ ਬਣਾਈ ਗਈ ਸੀ ਤਾਂ ਹੁਣ ਤੁਸੀਂ ਦੱਸੋ ਜਿਹੜਾ ਸੂਟ ਰਾਜਵੀਰ ਜਵੰਦਾ ਨੂੰ ਦਿੱਤਾ ਗਿਆ ਇਹ ਸੋਚੀ ਸਮਝੀ ਸਾਜ਼ਿਸ਼ ਹੈ ਉਹ ਸੂਟ ਦੇ ਵਿੱਚ ਕਮੀ ਸੀ ਐਸ ਕਰਕੇ ਇਹਨਾਂ ਤੇ ਬਹਿਨ ਲੱਗਣਾ ਚਾਹੀਦਾ ਐਕਸ਼ਨ ਵੀ ਹੋਣਾ ਚਾਹੀਦਾ ਕਿਉਂਕਿ ਰਾਜਵੀਰ ਜਵੰਦਾ ਹੀ ਨਹੀਂ ਬਲਕਿ ਪਤਾ ਨਹੀਂ ਕਿੰਨੇ ਕੁ ਮੁਲਕ ਦੇ ਅੰਦਰ ਸਾਡੇ ਨੌਜਵਾਨ ਇਸ ਗੱਲਾਂ ਦੇ ਨਾਲ ਮੌਤ ਦੇ ਰਾ ਵਧਣਗੇ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਦੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ